ਹਾਂਜੀ, ਮੈਂ ਦਸ ਹਜ਼ਾਰ ਰੁਪਏ ਪਾਤਾ ਵਾ। ਤੁਸੀਂ ਉਹ ਸਾਰੇ ਜਿਹੜੇ ਪਰਸ ਨੇ ਨਾ, ਉਹਨਾਂ ਦੇ ਛੇ ਛੇ ਪੀਸ ਪਾ ਦਿਓ ਮੈਨੂੰ। ਹਾਂ, ਟੋਟਲ ਮਿਕਸ ਕਰਕੇ ਅਠਤਾਲੀ ਪੀਸ ਕਰ ਦਿਓ। ਹਾਂ, ਬਿੱਲ ਬਣਾ ਕੇ ਤੁਸੀਂ ਮੈਨੂੰ ਨਾ WhatsApp ਕਰ ਦਿਓ। ਬਾਕੀ ਜਿਹੜੀ ਪੇਮੈਂਟ ਹੋਊਗੀ ਮੈਂ ਤੁਹਾਨੂੰ ਹਫ਼ਤੇ ਤੱਕ ਕਰਾ ਦੂੰਗਾ। ਠੀਕ ਹੈ ਭਾਜੀ, ਜੇ ਕੋਈ ਹੋਰ ਆਰਟੀਕਲ ਆਏ ਉਹ ਵੀ ਮੈਨੂੰ ਸੈਂਡ ਕਰ ਦਿਓ WhatsApp 'ਤੇ। ਠੀਕ ਹੈ, ਫਿਰ ਭਾਜੀ ਕੱਲ੍ਹ ਤੱਕ ਮੈਨੂੰ ਕਰਵਾ ਦਿਓ। ਠੀਕ ਹੈ ਜੀ, ਓਕੇ। ਵੀ ਫੋਨ ਕਰਕੇ ਦੇਖਦਾ ਵਾਂ ਚੱਕਦੇ ਆ ਕਿ ਨਹੀਂ। ਫੋਨ ਹੀ ਨਹੀਂ ਚੱਕਦੇ ਪਏ, ਸਵੇਰ ਦੇ ਦਸ ਫੋਨ ਕਰਤੇ ਆ ਮੈਂ।
ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਨੇਹਾ। ਨੇਹਾ, ਇੰਨੀ ਲੇਟ ਕਿਉਂ ਹੋ ਗਈ ਤੂੰ?
ਵੀਰੇ, ਉਹ ਰਾਸਤੇ 'ਚ ਬਹੁਤ ਜਾਮ ਲੱਗਾ ਹੋਇਆ ਸੀਗਾ, ਤਾਂ ਲੇਟ ਹੋ ਗਈ।
ਚੱਲ ਕਰ ਲਾ ਕੰਮ।
ਵੀਰੇ, ਕੱਲ੍ਹ ਲਈ ਨਾ ਮੈਂ ਤੁਹਾਡੇ ਤੋਂ ਸੋਰੀ ਮੰਗਣੀ ਆ, ਉਹ ਮੇਰੇ ਤੋਂ ਗਲਤੀ ਨਾਲ ਪਾਰਸਲ ਪੈਕ ਹੋ ਗਿਆ ਸੀ ਉਹਨਾਂ ਦਾ।
ਚੱਲ ਕੋਈ ਨਹੀਂ ਨੇਹਾ, ਗਲਤੀ ਤਾਂ ਕਿਸੇ ਤੋਂ ਵੀ ਹੋ ਸਕਦੀ ਆ। ਨਾਲੇ ਤੂੰ ਕਿਹੜਾ ਜਾਣ ਕੇ ਇੱਦਾਂ ਭੇਜਿਆ ਉਹਨਾਂ ਨੂੰ। ਨਾਲੇ ਜਿਹੜੀ ਚੀਜ਼ ਹੋ ਹੀ ਗਈ ਆ, ਬਾਰ-ਬਾਰ ਉਹਦੇ ਬਾਰੇ ਸੋਚ ਕੇ ਕਿਉਂ ਮਨ ਆਪਣਾ ਖਰਾਬ ਕਰਨਾ ਵਾ।
ਵੀਰੇ, ਤੁਸੀਂ ਉਹਨਾਂ ਨੂੰ ਇੱਕ ਵਾਰੀ ਫੋਨ ਕਰਕੇ ਦੇਖੋ।
ਨੇਹਾ, ਸਵੇਰ ਦੇ ਦਸ ਫੋਨ ਕਰਤੇ ਆ ਮੈਂ, ਉਹ ਫੋਨ ਚੱਕ ਹੀ ਨਹੀਂ ਰਹੇ।
ਵੀਰੇ, ਇੱਦਾਂ ਦਾ ਫਿਰ ਆਪਣਾ ਕਿੰਨਾ ਨੁਕਸਾਨ ਹੋ ਗਿਆ ਨਾ।
ਨੁਕਸਾਨ ਤਾਂ ਨੇਹਾ ਹੋ ਹੀ ਗਿਆ ਵਾ, ਪਰ ਅੱਗੋਂ ਹੁਣ ਆਪਾਂ ਨੂੰ ਧਿਆਨ ਰੱਖਣਾ ਪੈਣਾ, ਨਹੀਂ ਤਾਂ ਇੱਦਾਂ ਹੋਰ ਨੁਕਸਾਨ ਵੀ ਹੋ ਸਕਦਾ ਵਾ।
ਨਹੀਂ ਵੀਰੇ, ਮੈਂ ਅੱਗੇ ਤੋਂ ਨਾ ਧਿਆਨ ਨਾਲ ਪੈਕ ਕਰੂੰਗੀ, ਨਾਲੇ ਪਹਿਲਾਂ ਤੁਹਾਡੇ ਤੋਂ ਪੁੱਛ ਕੇ ਹੀ ਕਰਨਾ ਮੈਂ।
ਹਾਂ ਬਿਲਕੁਲ ਨੇਹਾ, ਚੱਲ ਕਰ ਲਾ ਕੰਮ, ਕੋਈ ਨਹੀਂ। ਨਾਲੇ ਮੇਰੀ ਗੱਲ ਸੁਣ, ਕੱਲ੍ਹ ਦੇ ਔਡਰ ਨਹੀਂ ਆ ਰਹੇ। ਮੈਂ ਪਤਾ ਕੀ ਸੋਚਦਾ ਵਾਂ, ਵੱਡੇ ਵੀਰੇ ਦੇ ਆਉਣ ਤੋਂ ਪਹਿਲਾਂ ਪਹਿਲਾਂ ਆਪਾਂ ਅੱਗੇ ਫੋਟੋਆਂ ਪਾਈਆਂ ਸੀ ਨਾ, ਹੁਣ ਆਪਾਂ ਵੀਡੀਓ ਬਣਾ ਕੇ ਪਾਉਂਦੇ ਹਾਂ।
ਹਾਂਜੀ। ਹਾਂਜੀ, ਸਹੀ ਕਹਿ ਰਹੇ ਹੋ ਵੀਰੇ, ਵੀਡੀਓ ਪਾਉਂਦੇ ਹਾਂ ਫਿਰ ਕਸਟਮਰ ਹੋਰ ਜੁੜੂਗੇ ਆਪਣੇ ਨਾਲ।
ਵੀ ਕਸਟਮਰ ਹੋਰ ਜੁੜਨਗੇ, ਸਮਾਨ ਵਿਕੂਗਾ ਤਾਂ ਹੀ ਫਾਇਦਾ ਹੋਣਾ ਆਪਣਾ।
ਹਾਂਜੀ ਵੀਰੇ।
ਬਸ ਮੈਂ ਵੀਡੀਓ ਅਪਲੋਡ ਕਰਦਾ ਵਾਂ, ਤੂੰ ਪਤਾ ਕੀ ਕਰ, ਨੇਲ ਪੇਂਟ ਦੇ ਸ਼ੇਡ ਨੋਟ ਕਰ ਲਾ।
ਹਾਂਜੀ ਵੀਰੇ।
ਠੀਕ ਆ?
ਠੀਕ।
ਨੇਹਾ, ਸ਼ੇਡ ਨੋਟ ਹੋ ਗਏ ਸਾਰੇ?
ਹਾਂਜੀ ਵੀਰੇ, ਕਰਦੀ ਪਈ ਹਾਂ।
ਇਸ ਤੋਂ ਬਾਅਦ ਲਿਪਸਟਿਕਾਂ ਦੇ ਸ਼ੇਡ ਵੀ ਨੋਟ ਕਰ ਲਈ।
ਠੀਕ ਹੈ ਜੀ।
ਫਟਾਫਟ ਦੱਸ ਦੇ ਮੈਨੂੰ, ਮੈਂ ਆਰਡਰ ਪਾ ਦਾਂ ਫਿਰ।
ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ। ਹਾਂਜੀ, ਦੱਸੋ ਕੀ ਚੀਜ਼ ਲੈਣੀ?
ਸਮਾਨ ਲੈਣਾ ਸੀਗਾ।
ਬੋਲੋ, ਕੀ ਚੀਜ਼ ਚਾਹੀਦੀ ਆ?
ਸੁਰਿੰਦਰ ਵੀਰਾ ਕਿੱਥੇ ਆ?
ਸੁਰਿੰਦਰ ਵੀਰਾ ਬੈਂਕ ਗਿਆ ਹੋਇਆ ਵਾ।
ਤੇ ਸਿਮਰਨ?
ਸਿਮਰਨ ਛੁੱਟੀ ਤੇ ਆ ਸਿਮਰਨ। ਤੁਸੀਂ ਦੱਸੋ ਕੀ ਚੀਜ਼ ਲੈਣੀ ਆ?
ਲੈਣਾ ਤਾਂ ਸਮਾਨ ਸੀਗਾ। ਚਲੋ ਤੁਸੀਂ ਐਂ ਕਰੋ, ਮੈਨੂੰ ਔਕਸੀ ਦੀ ਬਲੀਚ ਦੇ ਦਿਓ।
ਔਕਸੀ ਦੀ ਬਲੀਚ ਕਿਲੋ ਵਾਲੀ ਪੈਕਿੰਗ ਚਾਹੀਦੀ ਤੁਹਾਨੂੰ?
ਕਿੱਲੋ ਵਾਲੀ ਦੇ ਦਿਓ। ਸਮਾਨ ਤਾਂ ਮੈਂ ਜ਼ਿਆਦਾ ਲੈਣਾ ਸੀ, ਪਰ ਸੁਰਿੰਦਰ ਵੀਰਾ ਹੋਏਗਾ ਉਦੋਂ ਹੀ ਆਵਾਂਗੀ। ਹਮ,
ਸਮਾਨ ਜ਼ਿਆਦਾ ਅ, ਤੁਹਾਡਾ ਪਾਰਲਰ ਹੈ?
ਮੇਰਾ ਪਾਰਲਰ ਹੈ।
ਓਕੇ।
ਇਹ ਕਿੰਨੇ ਦੀ ਹੈ?
ਇਹ ਚਾਰ ਸੌ ਰੁਪਏ ਦੀ ਪੈਣੀ ਤੁਹਾਨੂੰ।
ਚਾਰ ਸੌ ਦੀ?
ਨੇਹਾ, ਇਹਦਾ ਐਕਟੀਵੇਟਰ ਵੀ ਹੋਣਾ ਬੇਟਾ, ਉਹ ਵੀ ਦੇ ਨਾ ਨਾਲ।
ਚਾਰ ਸੌ। ਸੁਰਿੰਦਰ ਵੀਰਾ ਹੁੰਦਾ ਤਾਂ ਉਹਨਾਂ ਨੇ ਥੋੜ੍ਹੀ ਘੱਟ ਹੀ ਲਗਾਉਣੀ ਸੀ।
ਘੱਟ ਕਰਕੇ ਹੀ ਆ, ਵੈਸੇ ਤਾਂ ਚਾਰ ਸੌ ਨੜਿਨਵੇਂ ਆ ਪ੍ਰਿੰਟ, ਲੈਸ ਕਰਕੇ ਚਾਰ ਸੌ ਦੀ।
ਅੱਛਾ, ਡਿਸਕਾਊਂਟ ਕਰਤਾ ਤੁਸੀਂ?
ਹਾਂਜੀ ਹਾਂਜੀ।
ਠੀਕ ਹੈ।
ਨੇਹਾ, ਦੇ ਦੇ ਲਿਫਾਫਾ।
ਲਿਫਾਫੇ 'ਚ ਪਾ ਦਿਓ। ਕਦੋਂ ਕੁ ਆਉਣਾ ਵੀਰੇ ਨੇ?
ਤਾਂ ਵੀਰਾ ਘੰਟੇ ਕੁ ਤੱਕ ਆਊਗਾ।
ਟਾਈਮ ਲੱਗ ਜਾਣਾ ਫਿਰ ਤਾਂ।
ਤੁਸੀਂ ਦੱਸੋ ਹੋਰ ਕੀ ਚੀਜ਼ ਲੈਣੀ ਆ?
ਨਹੀਂ, ਮੈਂ ਉਹਨਾਂ ਤੋਂ ਹੀ ਲੈ ਕੇ ਜਾਵਾਂਗੀ ਨਾ ਫਿਰ, ਮੈਂ ਕਾਫੀ ਸਮਾਨ ਲੈਣਾ ਹੁੰਦਾ।
ਅੱਛਾ, ਫਿਰ ਅ, ਮਤਲਬ ਇਸ ਹਿਸਾਬ ਨਾਲ ਤਾਂ ਤੁਹਾਡਾ ਮਹੀਨੇ ਦਾ ਕਾਫੀ ਸਮਾਨ ਜਾਂਦਾ ਹੋਣਾ।
ਹਾਂਜੀ ਵੀਰੇ, ਚਲੇ ਹੀ ਜਾਂਦਾ ਹਫ਼ਤੇ ਦਾ ਦਸ ਪੰਦਰਾਂ ਹਜ਼ਾਰ ਦਾ ਸਮਾਨ ਚਲੇ ਹੀ ਜਾਂਦਾ। ਮਤਲਬ ਮਹੀਨੇ ਦਾ ਪੰਜਾਹ ਸੱਠ ਹਜ਼ਾਰ ਚਲੇ ਹੀ ਜਾਂਦਾ।
ਅੱਛਾ, ਪੰਜਾਹ ਸੱਠ ਹਜ਼ਾਰ ਦਾ ਸਮਾਨ ਜਾਂਦਾ ਤੁਹਾਡਾ?
ਹਾਂਜੀ ਹਾਂਜੀ।
ਸਮਾਨ ਫਿਰ ਤੁਸੀਂ ਆਪ ਲੈ ਕੇ ਜਾਂਦੇ ਹੋ ਕਿ ਕੋਈ ਰੱਖਿਆ ਹੋਇਆ ਵਾ?
ਨਹੀਂ ਨਹੀਂ, ਮੈਂ ਆਪ ਹੀ ਲੈ ਕੇ ਜਾਂਦੀ ਹਾਂ, ਆ ਜਾਂਦੀ ਹਾਂ ਇੱਧਰੋਂ, ਗੇੜਾ ਗੂੜਾ ਲੱਗ ਜਾਂਦਾ ਮੇਰਾ, ਲੈ ਜਾਂਦੀ ਹਾਂ।
ਅੱਛਾ, ਐਕਚੁਅਲੀ ਮੈਂ ਨਾ ਔਨਲਾਈਨ ਕੰਮ ਸਟਾਰਟ ਕੀਤਾ ਵਾ।
ਅੱਛਾ।
ਜੇ ਤੁਹਾਡਾ ਪੰਜਾਹ ਸੱਠ ਹਜ਼ਾਰ ਦਾ ਸਮਾਨ ਜਾਂਦਾ ਵਾ, ਫਿਰ ਤਾਂ ਤੁਹਾਨੂੰ ਦੁਕਾਨ 'ਤੇ ਆਉਣ ਦੀ ਲੋੜ ਹੀ ਨਹੀਂ।
ਉਹ ਕਿੱਦਾਂ?
ਜਾਂ ਜਿੱਥੇ ਤੁਹਾਡਾ ਪਾਰਲਰ ਆ ਉੱਥੇ ਪਹੁੰਚ ਜਿਆ ਕਰੂਗਾ।
ਮੈਂ ਸਮਝੀ ਨਹੀਂ।
ਦੇਖੋ, ਜਿਵੇਂ ਹੁਣ ਤੁਸੀਂ ਇਹ ਚਾਰ ਸੌ ਦੀ ਬਲੀਚ ਲੈ ਕੇ ਜਾ ਰਹੇ ਹੋ, ਜੇ ਤੁਸੀਂ ਮੇਰੇ ਕੋਲ ਔਨਲਾਈਨ ਮੰਗਾਓਗੇ ਤੁਹਾਨੂੰ ਮੈਂ ਇਹੀ ਤਿੰਨ ਸੌ ਸੱਠ ਦੀ ਦੇ ਦਿਆ ਕਰੂੰਗਾ, ਦਸ ਪਰਸੈਂਟ ਦਾ ਫਾਇਦਾ ਦੇ ਦਿਆ ਕਰੂੰਗਾ।
ਹਾਂਜੀ। ਅੱਛਾ, ਠੀਕ ਹੈ। ਚਲੋ ਕੋਈ ਨਹੀਂ, ਮੈਂ ਦੇਖ ਲਾਂਗੀ ਜਿੱਦਾਂ ਵੀ ਹੋਇਆ। ਤੁਸੀਂ ਆਪਣਾ ਨੰਬਰ ਦੇ ਦਿਓ ਮੈਨੂੰ।
ਹਾਂਜੀ, ਮੇਰਾ ਨੰਬਰ ਲੈ ਲਓ।
ਨੰਬਰ ਦੇ ਦਿਓ, ਲਿਖ ਲਓ ਮੇਰਾ ਨੰਬਰ।
ਆਹ ਬਰੋਸ਼ਰ 'ਤੇ ਹੈਗਾ ਨੰਬਰ, ਇੱਥੇ ਤੁਸੀਂ ਮੈਨੂੰ WhatsApp 'ਤੇ ਨਾ ਟੈਕਸਟ ਮੈਸੇਜ ਲਿਖ ਦਿਓ।
ਠੀਕ ਹੈ। ਕੋਈ ਗੱਲ ਨਹੀਂ ਵੀਰੇ, ਮੈਂ ਤੁਹਾਨੂੰ ਨਾ ਮੈਸੇਜ ਕਰਾਂਗੀ। ਠੀਕ ਹੈ।
ਮੈਸੇਜ ਕਰ ਦਿਓ, ਜੋ ਚੀਜ਼ ਚਾਹੀਦੀ ਹੋਊਗੀ ਤਾਂ ਮੈਨੂੰ ਦੱਸ ਦਿਓ ਤੁਸੀਂ, ਤੇ ਮੈਂ ਤੁਹਾਨੂੰ ਭੇਜ ਦੂੰਗਾ ਉੱਥੇ।
ਠੀਕ ਹੈ। ਠੀਕ ਹੈ। ਠੀਕ ਹੈ। ਹੈਲੋ ਵੀਰੇ।
ਹੋਰ ਦੱਸੋ, ਚਾਹ ਕੌਫੀ ਪਿਲਾਈਏ?
ਬਸ ਨਾ ਨਾ, ਬਸ thank you, thank you.
Okay.
Okay ਵੀਰੇ।
ਤੁਸੀਂ ਨਾ ਮੈਨੂੰ ਆਰਡਰ WhatsApp ਕਰ ਦਿਓ, ਮੈਂ ਘੰਟੇ ਤੱਕ ਤੁਹਾਨੂੰ ਸਮਾਨ ਤੁਹਾਡੇ ਘਰੇ ਪਹੁੰਚਾ ਦੂੰਗਾ। ਠੀਕ ਆ, ਤੇ ਮੈਂ ਤੁਹਾਨੂੰ ਬਿੱਲ ਬਣਾ ਕੇ ਭੇਜ ਦੂੰਗਾ ਤੇ ਤੁਸੀਂ ਮੈਨੂੰ ਪੇਮੈਂਟ ਨਾ Google Pay ਕਰ ਦਿਓ। ਨਾ ਨਾ ਨਾ, ਤੁਹਾਨੂੰ ਦੁਕਾਨ ਤੇ ਆਉਣ ਦੀ ਲੋੜ ਨਹੀਂ, ਤਾਂ ਹੀ ਤਾਂ ਕਹਿ ਰਿਹਾ Google Pay ਕਰ ਦਿਓ। ਚਲੋ ਠੀਕ ਹੈ, ਓਕੇ।
ਆਹ ਕੀ ਮਤਲਬ ਹੋਇਆ? ਜੇ ਦੁਕਾਨ ਤੋਂ ਹੀ ਸਮਾਨ ਦੇਣਾ ਵਾ ਤਾਂ ਦੁਕਾਨ 'ਤੇ ਹੀ ਬੁਲਾ ਕੇ ਦੇ ਦਿਓ।
ਦੁਕਾਨ ਤੋਂ ਥੋੜ੍ਹੀ ਸਮਾਨ ਦੇਣਾ ਵਾ, ਸਮਾਨ ਤਾਂ ਮੈਂ ਮਾਰਕੀਟ ਤੋਂ ਲਿਆ ਕੇ ਦੇਣਾ ਵਾ। ਇਹ ਮੇਰਾ ਆਨਲਾਈਨ ਵਾਲਾ ਗਾਹਕ ਆ, ਦੁਕਾਨ ਦਾ ਹਿਸਾਬ ਤਾਂ ਵੀਰੇ ਕੋਲ ਆ। ਦੁਕਾਨ ਤੋਂ ਸਮਾਨ ਦਊਂਗਾ ਫਿਰ ਤਾਂ ਹਿੱਸਾ ਨਹੀਂ ਦੇਣਾ ਪਊਗਾ ਵੀਰੇ ਨੂੰ?
ਤੇ ਐਂ ਤਾਂ ਫਿਰ ਘਾਟਾ ਪੈ ਜਾਊਗਾ ਦੁਕਾਨ 'ਚ।
ਦੁਕਾਨ ਤੇ ਘਾਟਾ ਕਿਉਂ ਪਊਗਾ? ਉਹ ਸਿਮਰਨ, ਆਪਾਂ ਵੀਰੇ ਨੂੰ ਕੰਮ ਕਰਕੇ ਦਿਖਾਣਾ ਵਾ, ਕਾਮਯਾਬ ਹੋ ਕੇ ਦਿਖਾਣਾ ਕਿ ਵੀਰੇ ਦੀ ਪੁਰਾਣੀ ਸੋਚ ਆ, ਉਹ ਸਾਡੀ ਨਵੀਂ ਸੋਚ ਆ। ਨਾਲੇ ਤੈਨੂੰ ਪਤਾ, ਕੱਲ੍ਹ ਨਾ ਇੱਕ ਦੁਕਾਨ ਤੇ ਗਾਹਕ ਆਇਆ ਸੀਗਾ, ਉਹ ਪੰਜਾਹ ਸੱਠ ਹਜ਼ਾਰ ਦਾ ਸਮਾਨ ਲੈਂਦਾ ਮਹੀਨੇ ਦਾ ਵੀਰੇ ਤੋਂ। ਮੈਂ ਉਹਨਾਂ ਨੂੰ ਕਹਿਤਾ ਤੁਸੀਂ ਮੈਨੂੰ ਡਾਇਰੈਕਟ ਫੋਨ ਕਰ ਦਿਆ ਕਰੋ, ਮੈਂ ਤੁਹਾਨੂੰ ਡਿਸਕਾਊਂਟ ਵੀ ਦੇ ਦੂੰਗਾ ਤੇ ਸਮਾਨ ਵੀ ਘਰੇ ਪਹੁੰਚਾ ਦਿਆ ਕਰੂੰਗਾ।
ਉਹ ਤਾਂ ਫਿਰ ਵੀਰੇ ਦਾ ਰੈਗੂਲਰ ਕਸਟਮਰ ਆ ਨਾ, ਤੁਸੀਂ ਇੱਦਾਂ ਕਿਉਂ ਕਿਹਾ ਉਹਨਾਂ ਨੂੰ? ਫਿਰ ਵੀਰੇ ਨੂੰ ਨਹੀਂ ਘਾਟਾ ਪਊਗਾ?
ਘਾਟਾ ਕਿਉਂ ਪੈਣਾ ਵਾ? ਜਿੱਥੇ ਦਸ ਵਜਦੇ ਉੱਥੇ ਪੰਜ ਬਚਾ ਲਿਆ ਕਰਾਂਗੇ ਆਪਾਂ। ਓਏ ਅਸਲੀ ਮਜ਼ਾ ਤਾਂ ਹੁਣ ਆਣਾ ਕੰਮ ਕਰਨ ਦਾ ਸਿਮਰਨ। ਹੁਣ ਦੇਖੀ ਆਉਂਦੇ ਮਹੀਨੇ ਤੱਕ ਆਪਣੇ ਕੋਲ ਪੈਸੇ ਹੀ ਪੈਸੇ ਹੋਣੇ ਆ। ਨਾਲੇ ਵੀਰੇ ਨੇ ਕਿਹਾ ਵਾ ਜੇ ਤੈਨੂੰ ਜ਼ਿਆਦਾ ਹੀ ਆ ਤੂੰ ਘਰੇ ਕੰਮ ਕਰ ਲਾ। ਮੈਂ ਘਰੇ ਕੰਮ ਕਿੱਦਾਂ ਕਰ ਲਾ, ਮੇਰੇ ਕੋਲ ਕਿਹੜਾ ਕੋਈ ਪੈਸੇ ਹੈਗੇ ਆ? ਜੇ ਇੱਦਾਂ ਕੰਮ ਕਰੂੰਗਾ, ਆਰਡਰ ਲਊਂਗਾ, ਪੈਸੇ ਤਾਂ ਹੀ ਆਣਗੇ, ਤਾਂ ਹੀ ਅੱਗੋਂ ਵੱਡੇ ਵੱਡੇ ਆਰਡਰ ਆਣਗੇ ਆਪਣੇ ਕੋਲ। ਤੂੰ ਟੈਨਸ਼ਨ ਨਾ ਲੈ, ਨਾਲੇ ਵੀਰੇ ਨੂੰ ਗੱਲ ਦੱਸਣ ਦੀ ਲੋੜ ਨਹੀਂ ਹੈਗੀ। ਤੂੰ ਮਿੰਟ ਲਾਨੀ ਵੀਰੇ ਨੂੰ ਸਾਰੀਆਂ ਗੱਲਾਂ ਦੱਸ ਦਿੰਨੀ ਆ, ਕੁਛ ਨਾ ਦੱਸੀ ਮੇਰੇ ਤੋਂ ਪਿੱਛੇ ਬਗੈਰ, ਠੀਕ ਆ?
ਠੀਕ ਆ, ਨਹੀਂ ਦੱਸਦੀ। ਮੇਰੀ ਨਾ ਇੱਕ ਗੱਲ ਯਾਦ ਰੱਖਿਓ, ਘਰ 'ਚ ਕੀਤੀ ਚੋਰੀ ਦੇ ਪੈਸੇ ਨਾ ਫਲਦੇ ਨਹੀਂ ਹੁੰਦੇ।
ਚੋਰੀ ਨਹੀਂ ਕਰ ਰਿਹਾ, ਉਹ ਵੀਰੇ ਦਾ ਗਾਹਕ ਨਹੀਂ ਹੈਗਾ, ਉਹ ਦੁਕਾਨ ਦਾ ਗਾਹਕ ਆ। ਦੁਕਾਨ ਸਾਡੇ ਦੋਨਾਂ ਦੀ ਸਾਂਝੀ ਆ। ਨਾਲੇ ਮੈਨੂੰ ਪਤਾ ਵਾ ਮੈਂ ਸਹੀ ਕਰ ਰਿਹਾ ਕਿ ਗਲਤ ਕਰ ਰਿਹਾ, ਤੈਨੂੰ ਜ਼ਿਆਦਾ ਟੈਨਸ਼ਨ ਲੈਣ ਦੀ ਲੋੜ ਨਹੀਂ ਹੈਗੀ। ਚੱਲ ਹੁਣ ਤੂੰ ਕਰ ਲੈ ਕੰਮ, ਮੈਂ ਚੱਲਾਂ ਦੁਕਾਨ ਤੇ।
ਠੀਕ ਆ।
ਵੀਰੇ, ਮੈਂ ਤੁਹਾਨੂੰ ਨਾ ਇੱਕ ਗੱਲ ਪੁੱਛਣੀ ਆ।
ਹਾਂ ਹਾਂ, ਪੁੱਛ।
ਜੇ ਆਪਾਂ ਕਿਸੇ ਕਸਟਮਰ ਨੂੰ ਔਨਲਾਈਨ ਸਮਾਨ ਭੇਜਦੇ ਹਾਂ ਤਾਂ ਉਹਨਾਂ ਨੂੰ ਸਸਤਾ ਪੈਂਦਾ ਵਾ?
ਨਹੀਂ ਤਾਂ ਸਗੋਂ ਮਹਿੰਗਾ ਪੈਂਦਾ, ਭੇਜਣ ਦੇ ਵੀ ਪੈਸੇ ਲੱਗਦੇ ਆ। ਕਿਉਂ, ਇਹ ਕਿਉਂ ਪੁੱਛ ਰਹੀ ਆ?
ਵੀਰੇ, ਕੱਲ੍ਹ ਨਾ ਇੱਕ ਮੈਡਮ ਆਏ ਸੀਗੇ, ਉਹਨਾਂ ਦਾ ਨਾ ਪਾਰਲਰ ਆ। ਵੀਰਾ ਕਹਿ ਰਿਹਾ ਸੀਗਾ ਕਿ ਜੇ ਤੁਸੀਂ ਸਾਡੇ ਤੋਂ ਸਮਾਨ ਮੰਗਵਾਓਗੇ ਨਾ ਔਨਲਾਈਨ ਤਾਂ ਤੁਹਾਨੂੰ ਸਸਤਾ ਪਊਗਾ।
ਇੱਥੇ ਆਏ ਸੀ ਪਾਰਲਰ ਵਾਲੇ?
ਹਾਂਜੀ ਵੀਰੇ।
ਕਿਹਨੇ ਕਿਹਾ ਇਹ?
ਵੀਰੇ, ਬਾਵਾ ਵੀਰਾ ਕਹਿ ਰਿਹਾ ਸੀਗਾ ਉਹਨਾਂ ਨੂੰ।
ਮੈਂ ਸੋਚ ਰਹੀ ਹਾਂ ਕਿ ਮੈਂ ਵੀ ਔਨਲਾਈਨ ਸਮਾਨ ਮੰਗਵਾਇਆ ਕਰਾਂ, ਸਸਤਾ ਪਿਆ ਕਰੂਗਾ।
ਨਹੀਂ ਨਹੀਂ, ਕੋਈ ਸਸਤਾ ਸੁਸਤਾ ਨਹੀਂ ਪੈਂਦਾ। ਤੈਨੂੰ ਇਸ ਗੱਲ ਦਾ ਜਵਾਬ ਦਊਂਗਾ ਮੈਂ, ਥੋੜ੍ਹੀ ਦੇਰ ਰੁਕ ਜਾ।
ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ। ਕਿੱਦਾਂ, ਠੀਕ ਹੈ?
ਬਹੁਤ ਵਧੀਆ ਭਾਜੀ।
ਕਿਵੇਂ ਫਿਰ, ਆਈ ਜਾਂਦੇ ਔਨਲਾਈਨ ਗਾਹਕ?
ਹਾਂਜੀ ਬਹੁਤ, ਅੱਜ ਵੀ ਆਰਡਰ ਆਇਆ ਹੋਇਆ। ਤੁਸੀਂ ਵੀ ਦੱਸ ਦਿਓ ਜੇ ਕੋਈ ਦੁਕਾਨ ਦਾ ਸਮਾਨ ਲੈਣਾ ਤਾਂ ਮੈਂ ਉਹ ਵੀ ਲੈ ਆਉਂਦਾ ਵਾਂ।
ਮੈਂ ਕਹਿੰਦਾ ਦੁਕਾਨ ਹੀ ਤੂੰ ਸਾਂਭ ਲਾ, ਮੈਂ ਰਹਿਣ ਹੀ ਦੇਣਾ ਕੰਮ ਤੇ ਆਉਣ ਨੂੰ।
ਕਿਉਂ ਵੀਰੇ, ਕੀ ਹੋ ਗਿਆ?
ਕੀ ਹੋ ਗਿਆ ਯਾਰ? ਮੈਨੂੰ ਇੱਕ ਗੱਲ ਦੱਸ, ਹੁਣ ਜਿਵੇਂ ਇੱਕ ਚੀਜ਼ ਦਸ ਰੁਪਏ ਦੀ ਆ ਤੇ ਆਪਾਂ ਔਨਲਾਈਨ ਭੇਜਾਂਗੇ, ਸਸਤੀ ਪਊਗੀ?
ਹਾਂਜੀ। ਨਹੀਂ ਭਾਜੀ, ਮਹਿੰਗੀ ਪਊਗੀ, ਖਰਚਾ ਵੀ ਤਾਂ ਪੈਣਾ ਵਾ।
ਲੈ ਦੱਸ। ਨੇਹਾ
ਹਾਂਜੀ ਵੀਰੇ।
ਬੇਟੇ ਦੇਖ, ਜੇ ਆਪਾਂ ਕੋਈ ਚੀਜ਼ ਭੇਜਾਂਗੇ ਔਨਲਾਈਨ ਸਸਤੀ ਪਊਗੀ ਨਾ ਕਸਟਮਰ ਨੂੰ?
ਹਾਂਜੀ। ਹਾਂਜੀ, ਵੀਰੇ ਨੇ ਤਾਂ ਇੱਦਾਂ ਹੀ ਕਿਹਾ ਸੀਗਾ।
ਕਿਹਨੂੰ ਕਿਹਾ ਸੀਗਾ?
ਵੀਰੇ, ਉਹ ਪਾਰਲਰ ਵਾਲੇ ਦੀਦੀ ਆਏ ਸੀ ਜਿਹੜੇ।
ਕੌਣ ਆਇਆ ਸੀ?
ਭਾਜੀ ਉਹ ਪਾਰਲਰ ਵਾਲੇ ਜਿਹੜੇ ਆਉਂਦੇ ਤੁਹਾਡੇ ਕੋਲ।
ਉਹਨਾਂ ਨੂੰ ਕੀ ਕਿਹਾ ਸੀਗਾ?
ਲੈ ਕੇ ਜਾਂਦੀ ਹਾਂ, ਆ ਜਾਂਦੀ ਹਾਂ ਇੱਧਰੋਂ, ਗੇੜਾ ਗੂੜਾ ਲੱਗ ਜਾਂਦਾ ਮੇਰਾ, ਲੈ ਜਾਂਦੀ ਹਾਂ।
ਅੱਛਾ, ਐਕਚੁਅਲੀ ਮੈਂ ਨਾ ਔਨਲਾਈਨ ਕੰਮ ਸਟਾਰਟ ਕੀਤਾ ਵਾ।
ਅੱਛਾ।
ਜੇ ਤੁਹਾਡਾ ਪੰਜਾਹ ਸੱਠ ਹਜ਼ਾਰ ਦਾ ਸਮਾਨ ਜਾਂਦਾ ਵਾ, ਫਿਰ ਤਾਂ ਤੁਹਾਨੂੰ ਦੁਕਾਨ 'ਤੇ ਆਉਣ ਦੀ ਲੋੜ ਹੀ ਨਹੀਂ।
ਉਹ ਕਿੱਦਾਂ?
ਤੁਹਾਡੇ ਘਰੇ ਪਹੁੰਚ ਜਿਆ ਕਰੂਗਾ ਸਮਾਨ, ਜਾਂ ਜਿੱਥੇ ਤੁਹਾਡਾ ਪਾਰਲਰ ਆ ਉੱਥੇ ਪਹੁੰਚ ਜਿਆ ਕਰੂਗਾ।
ਮੈਂ ਸਮਝੀ ਨਹੀਂ।
ਦੇਖੋ, ਜਿਵੇਂ ਹੁਣ ਤੁਸੀਂ ਇਹ ਚਾਰ ਸੌ ਦੀ ਬਲੀਚ ਲੈ ਕੇ ਜਾ ਰਹੇ ਹੋ, ਜੇ ਤੁਸੀਂ ਮੇਰੇ ਕੋਲ ਔਨਲਾਈਨ ਮੰਗਾਓਗੇ ਤੁਹਾਨੂੰ ਮੈਂ ਇਹੀ ਤਿੰਨ ਸੌ ਸੱਠ ਦੀ ਦੇ ਦਿਆ ਕਰੂੰਗਾ, ਦਸ ਪਰਸੈਂਟ ਦਾ ਫਾਇਦਾ ਦੇ ਦਿਆ ਕਰੂੰਗਾ।
ਹਾਂਜੀ। ਅੱਛਾ।
ਉਹ ਤਾਂ ਭਾਜੀ ਮੈਂ ਉਹਨਾਂ ਨੂੰ ਕਹਿ ਰਿਹਾ ਸੀ ਕਿ ਔਨਲਾਈਨ ਨਾ ਮੰਗਾਇਆ ਕਰੋ, ਸਮਾਨ ਸਹੀ ਨਹੀਂ ਆਉਂਦਾ, ਸੋ ਤੇ ਦੁਕਾਨ 'ਤੇ ਆ ਕੇ ਲੈ ਕੇ ਜਾਇਆ ਕਰੋ, ਸਸਤਾ ਪੈਂਦਾ ਵਾ।
ਤੂੰ ਨਾ ਜ਼ਿਆਦਾ ਚਲਾਕ ਨਾ ਬਣਿਆ ਕਰ, ਜਿੰਨਾ ਕੁ ਤੂੰ ਚਤਰ ਬਣਦਾ ਨਾ ਓਨਾ ਹੈ ਨਹੀਂ ਤੂੰ। ਗੱਲ ਸੁਣ ਲੈ ਮੇਰੀ, ਮੈਂ ਤੈਨੂੰ ਚਾਰ ਦਿਨ ਦੁਕਾਨ ਤੇ ਤਾਂ ਬਿਠਾ ਕੇ ਗਿਆ ਸੀਗਾ ਕਿ ਮੇਰੀ ਮਜਬੂਰੀ ਸੀ। ਤੂੰ ਨਾ ਮਾਰਕੀਟਿੰਗ ਦੇ ਕੰਮ 'ਚ ਹੀ ਚੰਗਾ ਸੀਗਾ। ਤੈਨੂੰ ਇੰਨੀ ਅਕਲ ਹੋਣੀ ਚਾਹੀਦੀ ਆ, ਗਾਹਕ ਬਣਾਉਣ ਨੂੰ ਇੰਨਾ ਟਾਈਮ ਲੱਗ ਜਾਂਦਾ। ਜੇ ਕੋਈ ਗਾਹਕ ਬਣਿਆ ਹੋਇਆ, ਘੱਟੋ ਘੱਟ ਪੰਜਾਹ ਸੱਠ ਹਜ਼ਾਰ ਰੁਪਏ ਦਾ ਸਮਾਨ ਜਾਂਦਾ ਮਹੀਨੇ ਦਾ ਉਹਨਾਂ ਨੂੰ, ਤੇ ਤੂੰ ਉਹਨਾਂ ਨੂੰ ਕੀ ਕਹੀ ਜਾਂਦਾ ਕਿ ਔਨਲਾਈਨ ਮੰਗਾ ਲਿਆ ਕਰੋ। ਔਨਲਾਈਨ ਤਾਂ ਫਿਰ ਸਾਰੀ ਦੁਨੀਆ ਬੈਠੀ ਆ, ਕਿਤੋਂ ਵੀ ਮੰਗਾ ਲੈਣਗੇ ਉਹ।
ਉਹ ਭਾਜੀ ਗੱਲ ਕੋਈ ਹੋਰ ਸੀ, ਇਹਨੂੰ ਸਮਝ ਹੈ ਨਹੀਂ ਕਿ ਇਹ ਹੋਰ ਹੀ ਕੁਝ ਗੱਲਾਂ ਕਰੀ ਜਾਂਦੀ।
ਉਹਨੂੰ ਸਮਝ ਹੋਵੇ ਨਾ ਹੋਵੇ, ਮੈਨੂੰ ਬਹੁਤ ਸਮਝ ਆ। ਮੈਂ ਬੰਦੇ ਦੀਆਂ ਅੱਖਾਂ ਪੜ੍ਹ ਲੈਣਾ ਕਿ ਬੰਦਾ ਸੋਚਦਾ ਕੀ ਪਿਆ, ਕਿਤੇ ਭੁਲੇਖੇ 'ਚ ਨਾ ਰਹਿ ਜੀ। ਨਾਲੇ ਬਗਾਨੀ ਦੁਕਾਨ ਨਹੀਂ ਹੈਗੀ, ਆਪਣੀ ਦੁਕਾਨ ਆ ਇਹ, ਤੇ ਆਪਣੀ ਦੁਕਾਨ 'ਚ ਚੋਰੀ ਕਰੀ ਜਾਂਦਾ ਤੂੰ।
ਉਹ ਭਾਜੀ ਚੋਰੀ ਨਹੀਂ ਕਰ ਰਿਹਾ, ਮੈਂ ਤਾਂ ਸਗੋਂ ਦੀ ਫਾਇਦਾ ਸੋਚ ਰਿਹਾ ਸੀਗਾ।
ਆਪਣਾ ਫਾਇਦਾ ਸੋਚ ਰਿਹਾ, ਮੇਰਾ ਘਾਟਾ ਸੋਚ ਰਿਹਾ ਤੂੰ।
ਉਹ ਭਾਜੀ ਮੈਂ ਉਹਨਾਂ ਨੂੰ ਕਿਹਾ ਸੀ ਜੇ ਔਨਲਾਈਨ ਮੰਗਾਓਗੇ, ਮੈਂ ਸੋਚਦਾ ਸੀ ਉਹਨਾਂ ਨੂੰ ਆਫਰ ਲਾ ਦਿੰਦੇ ਆ ਕੋਈ, ਉਹਨਾਂ ਸਮਾਨ ਅਗਲਾ ਵੱਧ ਮੰਗਾ ਲੂਗਾ, ਜਿੱਥੇ ਦਸ ਬਚਦੇ ਉੱਥੇ ਪੰਜ ਬਚ ਜਾਣਗੇ, ਕੀ ਫਰਕ ਪੈਣਾ ਵਾ।
ਫਰਕ ਬਹੁਤ ਪੈਣਾ ਵੀਰੇ। ਦਸ ਦੇ ਪੰਜ ਬਚਣੇ ਆ ਨਾ, ਤੇ ਹਜ਼ਾਰ ਦਾ ਪੰਜ ਸੌ ਹੋ ਜਾਣਾ, ਤੇ ਦਸ ਹਜ਼ਾਰ ਦਾ ਪੰਜ ਹਜ਼ਾਰ। ਸਮਝਿਆ ਮੇਰੀ ਗੱਲ? ਬੜੀ ਮੁਸ਼ਕਲ ਗਾਹਕ ਬਣਾਇਆ ਬਾਈ। ਸਮਾਨ ਵੇਚਣ ਨੂੰ ਤਾਂ ਸਾਰੀ ਦੁਨੀਆ ਬੈਠੀ ਆ। ਆਨਲਾਈਨ ਵੈਬਸਾਈਟਾਂ ਤੇ ਸਸਤਾ ਵੀ ਮਿਲਦਾ। ਲੋਕੀ ਆਪਣੇ ਕੋਲ ਪਤਾ ਕਿਉਂ ਆਉਂਦੇ ਆ? ਚੰਗੇ ਵਿਵਹਾਰ ਕਰਕੇ, ਚੰਗੀ ਬੋਲਬਾਣੀ ਕਰਕੇ। ਨਾਲੇ ਮੈਂ ਕੈਮਰੇ ਚੈੱਕ ਕਰਦਾ ਪਿਆ ਸੀ, ਇੱਥੇ ਮੋਬਾਈਲ ਜਿਹਾ ਘੁਮਾ ਰਿਹਾ ਸੀ, ਤੂੰ ਫੇਰ ਵੀਡੀਓ ਬਣਾਈ ਹੈ ਨਾ?
ਭਾਜੀ ਵੀਡੀਓ ਬਣਾਉਣੀ ਪੈਣੀ ਆ ਤਾਂ ਹੀ ਆਰਡਰ ਆਣੇ ਆ, ਐਦਾਂ ਥੋੜੀ ਕੰਮ ਚੱਲਣਾ ਵਾ।
ਜਿੱਦਣ ਕੋਈ ਚੋਰੀ ਚਕਾਰੀ ਹੋ ਗਈ ਨਾ ਕਾਕੇ, ਸਾਰਾ ਮੈਂ ਤੇਰੇ ਪੇਟੇ ਪਾਉਂਗਾ।
ਉਹ ਭਾਜੀ ਐਦਾਂ ਕੁਛ ਨਹੀਂ ਹੁੰਦਾ, ਤੁਹਾਡਾ ਵਹਿਮ ਆ।
ਮੇਰਾ ਵਹਿਮ ਨਹੀਂ, ਮੇਰਾ ਤਜਰਬਾ। ਮਾਰਕੀਟ 'ਚ ਹੀ ਰਹਿਣਾ ਮੈਂ ਤੇ ਰੋਜ਼ ਦੀਆਂ ਨਵੀਆਂ ਨਿਊਜ਼ ਵੀ ਸੁਣਦਾ। ਨਿੱਤ ਨਵਾਂ ਕਾਂਡ ਹੋਇਆ ਹੁੰਦਾ ਇੱਥੇ। ਮਾਹੌਲ ਹੈ ਨਹੀਂ ਉਹ ਵਾਲਾ ਜਿਹੜਾ ਤੂੰ ਸੋਚਦਾ ਪਿਆ। ਤੈਨੂੰ ਮੈਂ ਪਹਿਲੇ ਦਿਨ ਤੋਂ ਕਹਿ ਰਿਹਾ, ਜੇ ਆਹ ਕੰਮ ਕਰਨਾ ਘਰੇ ਕਰ ਲਾ, ਦੁਕਾਨ ਤੇ ਛੇੜਛਾੜ ਨਾ ਕਰ, ਮੇਰੇ ਗਾਹਕ ਨਹੀਂ ਖਰਾਬ ਹੋਣੇ ਚਾਹੀਦੇ।
ਭਾਜੀ ਘਰੇ ਕਿੱਦਾਂ ਕਰ ਲਾਂ? ਪੈਸੇ ਦਓਗੇ ਤੇ ਕਰੂੰਗਾ, ਜਾਂ ਤਾਂ ਦੇ ਦਿਓ ਪੰਜ ਲੱਖ ਰੁਪਈਆ, ਕਰ ਲੈਣਾ ਮੈਂ ਘਰੇ।
ਜੇ ਮੈਂ ਪੈਸੇ ਨਹੀਂ ਦਊਂਗਾ ਤੂੰ ਚੋਰੀਆਂ ਕਰੇਂਗਾ ਫਿਰ? ਗਾਹਕ ਚੋਰੀ ਕਰੇਂਗਾ ਮੇਰੇ?
ਭਾਜੀ ਚੋਰੀ ਨਹੀਂ ਕਰ ਰਿਹਾ, ਫਾਇਦਾ ਹੀ ਸੋਚ ਰਿਹਾ ਦੁਕਾਨ ਬਾਰੇ।
ਆਪਣਾ ਫਾਇਦਾ ਸੋਚ ਰਿਹਾ ਤੇ ਮੇਰਾ ਘਾਟਾ ਸੋਚ ਰਿਹਾ।
ਭਾਈ ਜਿੱਥੇ ਅਗਲਾ ਚਾਰ ਚੀਜ਼ਾਂ ਲੈ ਕੇ ਜਾਂਦਾ, ਜਦੋਂ ਆਫਰ ਲਾਵਾਂਗੇ ਅਗਲਾ ਚੀਜ਼ਾਂ ਵੀ ਤਾਂ ਵੀਹ ਮੰਗਾਊਗਾ।
ਆਫਰਾਂ ਕਿੱਥੋਂ ਲਾ ਦਈਏ ਯਾਰ? ਥੋੜਾ ਥੋੜਾ ਦਾ ਮਾਰਜਨ ਰੱਖਿਆ ਹੋਇਆ ਆਪਾਂ। ਨਾਲੇ ਆਪਾਂ ਕਿਹੜਾ ਕੋਈ ਡੀ ਮਾਲ ਵੇਚਦੇ ਆ, ਓਰੀਜਨਲ ਮਾਲ ਵੇਚਦੇ ਆਪਾਂ।
ਤੇ ਕੋਈ ਨਹੀਂ ਭਾਜੀ, ਜੇ ਦਸ ਦਿਨ ਪੈਸੇ ਘੱਟ ਕਮਾ ਲਾਂਗੇ ਤਾਂ ਕੱਲ ਨੂੰ ਆਰਡਰ ਵੀ ਤਾਂ ਵੱਡੇ ਤਾਂ ਹੀ ਆਣਗੇ।
ਮੈਂ ਘੱਟ ਨਹੀਂ ਕਮਾਣੇ ਯਾਰ, ਮੈਂ ਜਿੰਨੇ ਕਮਾਣਾ ਮੈਂ ਉਨੇ ਹੀ ਕਮਾਣੇ ਆ। ਨਾ ਮੈਨੂੰ ਵੱਧ ਦਾ ਲਾਲਚ ਆ, ਨਾ ਮੈਨੂੰ ਘੱਟ ਦਾ, ਸਮਝ ਗਿਆ? ਜੇ ਤੈਨੂੰ ਲਾਲਚ ਆ ਤੂੰ ਆਪਣਾ ਕਰ ਲੈ ਕੰਮ। ਜਦੋਂ ਦਾ ਆਇਆ ਘਾਟਾ ਹੀ ਪਵਾਈ ਜਾਂਦਾ ਯਾਰ। ਕਦੇ ਤੂੰ ਯਾਰ ਕੁੜੀ ਕੱਢਤੀ ਆ, ਕਦੇ ਤੂੰ ਨਵੇਂ ਗਾਹਕ ਹੀ ਪੱਟ ਕੇ ਘਰ ਨੂੰ ਲੈ ਕੇ ਜਾਈ ਜਾਂਦਾ ਯਾਰ।
ਭਾਜੀ ਇੱਥੇ ਹੀ ਸਮਾਨ ਦਿੱਤਾ ਵਾ, ਚੈੱਕ ਕਰ ਲਓ ਕੈਮਰਾ, ਸਮਾਨ ਲੈ ਕੇ ਗਈ ਆ ਅਗਲੀ।
ਜੇ ਮੈਂ ਕੈਮਰੇ ਚੈੱਕ ਕਰਨੇ ਹੁੰਦੇ ਨਾ, ਤੂੰ ਕੱਲ ਹੀ ਪਤਾ ਲੱਗ ਜਾਣਾ ਸੀ ਤੂੰ ਕਰ ਕੀ ਰਿਹਾ ਦੁਕਾਨ ਤੇ। ਜਾਂ ਤਾਂ ਫਿਰ ਸਾਰਾ ਹੀ ਸਾਂਭ ਲਾ, ਕਰਕੇ ਦਿਖਾ ਮੈਨੂੰ ਕੀ ਕਰਦਾ।
ਇੱਦਾਂ ਦਾ ਕੰਮ ਚੱਲਣਾ ਨਹੀਂ, ਮੈਨੂੰ ਕੋਈ ਨਾ ਕੋਈ ਸਕੀਮ ਲਗਾਉਣੀ ਪੈਣੀ ਆ। ਹੈਲੋ, ਹਾਂਜੀ ਠੀਕ ਹੈ, ਮੈਂ ਚੈੱਕ ਕਰ ਲੈਂਦਾ। ਓਕੇ।